ਦੇਖੋ ਕਿੱਡਾ ਸੋਹਣਾ ਵਿਊ ਯਾਰ, ਪਿੰਡਾਂ ਦਾ ਛੱਪੜ। ਬੱਤਖਾਂ ਦੇਖੋ ਕਿੱਡੀਆਂ ਸੋਹਣੀਆਂ ਸੋਹਣੀਆਂ। ਅੱਜ ਦਾ ਵਲੌਗ ਬਣਾਉਣ ਦਾ ਮਤਲਬ ਇਹੀ ਸੀਗਾ ਵੀ ਪਿੰਡਾਂ ਦਾ ਦੇਖੋ, ਪੇਂਡੂ ਕਰ ਆਪਾਂ ਕਹਿ ਤਾਂ ਦਿੰਦੇ ਹਾਂ ਸੱਭਿਆਚਾਰ, ਸੱਭਿਆਚਾਰ, ਆਹ ਸੱਭਿਆਚਾਰ ਆ ਆਪਣਾ। ਉਹ ਪੁਰਾਣੀਆਂ ਛਿੱਟੀਆਂ, ਪਿੰਡਾਂ ਦੇ ਵਿੱਚ ਤਲਾਬ, ਤਲਾਬ ਦੇ ਵਿੱਚ ਬੱਤਖਾਂ, ਸੂਰਜ ਦੇਖੋ ਕਿੱਡਾ ਸੋਹਣਾ ਛਿਪ ਰਿਹਾ। ਇਹ ਮੇਰੇ ਪੰਜਾਬ ਦਾ ਸੋਹਣਾ ਜਿਹਾ ਰੰਗ ਆ। ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਫੋਲੋ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ ਵੀ ਕਿਸ ਕਿਸ ਨੂੰ ਇਵੇਂ ਦਾ ਪੰਜਾਬ ਸੋਹਣਾ ਲੱਗਦਾ। ਦੇਖੋ ਸੋਹਣੀਆਂ ਬੱਤਖਾਂ ਦੀ ਗਰਾਬੀਆਂ, ਸੂਰਜ।